Punjab Nation News ਦੇਖ ਰਹੇ ਸਾਰੇ ਹੀ ਦੋਸਤਾਂ ਦਾ ਸਵਾਗਤ ਹੈ। ਦੋਸਤੋ, ਸਭ ਨੂੰ ਪਤਾ ਹੈ ਕਿ ਬੀਤੇ ਕੁਝ ਦਿਨ ਪਹਿਲਾਂ ਦਸੂਹਾ ਦੇ ਸੱਗਰਾਂ ਦੇ ਵਿੱਚ ਇੱਕ ਬਹੁਤ ਹੀ ਦਰਦਨਾਕ ਸੜਕ ਹਾਦਸਾ ਇਹ ਵਾਪਰਿਆ ਸੀ, ਜਿਸ ਵਿੱਚ ਬੱਸ ਤੇ ਕਾਰ ਦੀ ਭਿਆਨਕ ਟੱਕਰ ਹੋਈ ਸੀ। ਇੰਨੀ ਕੁ ਭਿਆਨਕ ਟੱਕਰ ਸੀ ਕਿ ਉਸ ਵਿੱਚ ਦਸ ਲੋਕਾਂ ਦੀ ਇਹ ਮੌਤ ਹੋ ਗਈ ਸੀ ਤੇ ਬਾਕੀ ਲੋਕ ਗੰਭੀਰ ਇਹ ਜ਼ਖਮੀ ਹੋ ਗਏ ਸੀ। ਉਸ ਟਾਈਮ ਪੰਜਾਬ ਸਰਕਾਰ ਵੱਲੋਂ ਉਹਨਾਂ ਜ਼ਖਮੀਆਂ ਦਾ ਫ੍ਰੀ ਇਲਾਜ ਕਰਵਾਇਆ ਗਿਆ ਸੀ, ਪਰ ਅੱਜ ਪੰਜਾਬ ਸਰਕਾਰ ਵੱਲੋਂ ਹਲਕਾ ਵਿਧਾਇਕ ਕਰਮਵੀਰ ਸਿੰਘ ਘੁੰਮਣ ਵੱਲੋਂ ਇਹ ਜ਼ਖਮੀ ਹੋਏ ਇਹ ਲੋਕਾਂ ਨੂੰ ਇਹ ਬੀਡੀਪੀਓ ਦਫ਼ਤਰ ਹਾਜ਼ੀਪੁਰ ਵਿਖੇ ਪੰਜਾਹ ਪੰਜਾਹ ਹਜ਼ਾਰ ਰੁਪਏ ਦੇ ਚੈੱਕ ਦੇ ਕੇ ਉਹਨਾਂ ਦੀ ਸਹਾਇਤਾ ਕੀਤੀ ਹੈ। ਬਾਕੀ ਇਸ ਨੂੰ ਲੈ ਕੇ ਕੀ ਕਿਹਾ ਹਲਕਾ ਵਿਧਾਇਕ ਕਰਮਵੀਰ ਸਿੰਘ ਘੁੰਮਣ ਨੇ, ਤੁਸੀਂ ਵੀ ਜ਼ਰੂਰ ਸੁਣੋ।
ਪੰਜਾਹ ਹਜ਼ਾਰ ਦਾ ਮੁੱਖ ਮੰਤਰੀ ਸਾਹਿਬ ਵੱਲੋਂ ਤੁਹਾਡੀ ਮਦਦ ਕੀਤੀ ਗਈ ਹੈ। ਹਾਂ, ਠੀਕ ਹੈ, ਧੰਨਵਾਦ।
ਨਮਰਤਾ ਭਾਟੀਆ।
ਹੈ ਜੀ ਪ੍ਰੀਤ, ਅੱਛਾ ਲਓ। ਤੁਸੀਂ ਇਕੱਲੇ ਸੀਗੇ?
ਤਿਲਕ ਰਾਜ ਜੀ।
ਤਿਲਕ ਰਾਜ ਜੀ।
ਤਿਲਕ ਰਾਜ ਜੀ।
ਬਲੀਡਿੰਗ ਹੋਣ ਕਰਕੇ ਸਰ, ਜੋ ਕਿ ਮੈਂ ਆਪਣੀ ਯੂਨੀਵਰਸਿਟੀ ਨਹੀਂ ਜਾ ਪਾਈ ਤੇ ਮੈਂ ਮੈਡੀਕਲ ਸਰਟੀਫਿਕੇਟ ਬਣਵਾਉਣਾ।
ਤਿਲਕ ਤਿਲਕਾ ਜੀ ਕਿਹੜੇ ਹੈ?
ਬਣਾ ਦਾਂਗੇ, ਉਹ ਤੁਸੀਂ ਮੈਨੂੰ ਦੱਸ ਦਿਓ ਆਪਾਂ ਇਹ ਕਿੱਥੋਂ ਚੱਲਦਾ ਟ੍ਰੀਟਮੈਂਟ ਤੁਹਾਡਾ?
ਸਰ, ਟ੍ਰੀਟਮੈਂਟ ਨਹੀਂ ਚੱਲ ਰਿਹਾ ਸਰ, ਮੈंने ਐਮ ਆਰ ਆਈ ਵਗੈਰਾ ਕਰਵਾਈ ਹੈ, ਉਹ ਸਹੀ ਹੈ, ਬਟ ਕਿਸੇ ਹਸਪੀਟਲ 'ਚੋਂ ਬਣਵਾਉਣਾ।
ਤੁਸੀਂ ਦਸੂਹੇ ਸੀ ਨਾ ਐਡਮਿਟ? ਬਸ ਤੁਹਾਡਾ ਦਸੂਹੇ ਤੇ ਬਣਾ ਦੂੰਗਾ ਸਿਵਲ ਹਸਪਤਾਲ ਤੋਂ।
ਸਰ, ਤੁਸੀਂ ਲਿਖ ਕੇ ਦੇ ਦਿਓ, ਮੈਂ ਅੱਜ ਹੀ ਬਣਵਾਉਣਾ ਹੈ ਨਾ, ਕੱਲ੍ਹ ਫਿਰ ਚਾਹੀਦਾ ਮੈਨੂੰ।
ਅੱਜ ਨਾ ਜਾਇਓ, ਕੱਲ੍ਹ ਚੱਲ ਜਾਇਓ। ਸਵੇਰੇ ਤੁਸੀਂ ਉੱਥੇ ਆ ਜਾਇਓ ਨੌ ਵਜੇ, ਠੀਕ ਹੈ?
ਠੀਕ ਹੈ ਸਰ। ਸਰ, ਤੁਸੀਂ ਮੈਨੂੰ ਲਿਖ ਕੇ ਦੇ ਦਿਓ ਫਿਰ ਬਾਅਦ।
ਨੀਰਜ ਚੌਧਰੀ ਜੀ।
ਮੈਂ ਤੁਹਾਨੂੰ ਆਪਣਾ ਨੰਬਰ ਦੇ ਦੇਣਾ, ਠੀਕ ਹੈ? ਮੈਨੂੰ ਫੋਨ ਕਰ ਲੈਣਾ। ਕੀ ਨਾਂ ਤੁਹਾਡਾ ਹੈ? ਤਿਲਕ ਰਾਜ। ਕਿਹੜਾ ਪਿੰਡ ਹੈ? ਸਿਪਰੀਆਂ। ਆ ਲਓ।
ਨੀਰਜ ਚੌਧਰੀ।
ਤੁਸੀਂ ਹੋ? ਕਿਹੜਾ ਪਿੰਡ ਹੈ? ਹਾਂ, ਬਹੁਤ ਤੁਹਾਡਾ। ਠੀਕ ਹੈ। ਤਿੰਨ ਹੈ ਨਾ? ਕਿਹੜਾ ਪਿੰਡ ਹੈ ਨਾ?
ਬੋਲੋ ਬੋਲੋ।
ਇਹਦੇ ਗੁੜੀਆ ਉਦੋਂ ਉੱਥੇ ਸੀਗੀ। ਆ ਲਓ।
ਅਭਿਸ਼ ਮੇਰੇ ਹੱਥ ਤੁਹਾਡੇ।
ਹਾਂਜੀ, ਮੇਰੇ ਬੱਚੇ ਤੋਂ।
ਜੇ ਨਾਲ ਸੀ ਨਾ ਉਦੋਂ।
ਮਨੀਸ਼ ਕੁਮਾਰ।
ਕਿਹੜਾ ਪਿੰਡ ਹੈ? ਬੁੱਢਾ ਵਾ। ਠੀਕ ਹੈ, ਠੀਕ ਹੈ, ਠੀਕ ਹੈ। ਹੁਣ ਇੱਥੇ ਸੱਠ ਸੀ। ਠੀਕ ਹੈ, ਸ਼ਾਬਾਸ਼।
ਪ੍ਰੀਤੀ ਰਾਣੀ।
ਠੀਕ ਹੋ?
ਮੁਹੰਮਦ ਦੀਨ।
ਕਿਹੜਾ ਪਿੰਡ ਹੈ? ਹਾਂਜੀ, ਚਲੋ।
ਰਤੀ ਸ਼ਰਮਾ।
ਠੀਕ ਹੈ।
ਜੋਤੀ ਸ਼ਰਮਾ, ਕਿਹੜਾ ਪਿੰਡ ਹੈ? ਸਵਾਰ। ਸਵਾਰ। ਪਿਛਲੇ ਦਿਨੀ ਸਾਡੇ ਦਸੂਹਾ ਹਲਕੇ ਦੇ ਵਿੱਚ ਇੱਕ ਬਹੁਤ ਹੀ ਮੰਦਭਾਗੀ ਜਿਹੜੀ ਘਟਨਾ ਵਾਪਰੀ ਸੀਗੀ। ਅ, ਤਲਵਾੜਾ ਤੋਂ ਦਸੂਹਾ ਜਿਹੜੀ ਬੱਸ ਜਾ ਰਹੀ ਸੀ, ਉਹਦੇ ਵਿੱਚ ਕਈ ਲੋਕ ਜਿਹੜੇ ਸਵਾਰ ਸਨ, ਸੱਗਰਾ ਪਿੰਡ ਦੇ ਨਜ਼ਦੀਕ ਉਹਦਾ ਜਿਹੜਾ ਐਕਸੀਡੈਂਟ ਹੋ ਗਿਆ ਸੀਗਾ ਔਰ ਕਾਫੀ ਲੋਕਾਂ ਦੇ ਜਿੱਥੇ ਸੱਟਾਂ ਲੱਗੀਆਂ ਸਨ, ਉੱਥੇ ਕਈ ਲੋਕ ਜਿਹੜੇ ਉਹਨਾਂ ਦੀ ਡੈਥ ਵੀ ਹੋਈ ਸੀ। ਤਕਰੀਬਨ ਦਸ ਲੋਕ ਸੀਗੇ ਜਿਨ੍ਹਾਂ ਦੀ ਡੈਥ ਹੋਈ ਸੀ ਔਰ ਸਾਰਿਆਂ ਦਾ ਜਿਹੜਾ ਇਲਾਜ ਆ ਉਹ ਸਿਵਲ ਹਸਪਤਾਲ ਦਸੂਹਾ ਦੇ ਵਿੱਚ ਵੀ ਕਰਵਾਇਆ ਗਿਆ। ਕਈ ਲੋਕ ਜਿਹੜੇ ਜ਼ਿਆਦਾ ਇੰਜਰਡ ਸੀਗੇ, ਉਹਨਾਂ ਨੂੰ ਪ੍ਰਾਈਵੇਟ ਹਸਪਤਾਲ ਦੇ ਵਿੱਚ ਵੀ ਭੇਜਿਆ ਗਿਆ ਸੀਗਾ। ਔਰ ਅਸੀਂ ਉਸ ਦਿਨ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਸੀ ਵੀ ਜਿਹੜੇ ਲੋਕ ਇੰਜਰਡ ਨੇ, ਉਹਨਾਂ ਦੀ ਜਿਹੜੀ ਹੈ ਸਰਕਾਰ ਵੱਲੋਂ ਮਦਦ ਕੀਤੀ ਜਾਣੀ ਚਾਹੀਦੀ ਹੈ। ਔਰ ਮੁੱਖ ਮੰਤਰੀ ਸਾਹਿਬ ਨੇ ਸਾਡੀ ਬੇਨਤੀ ਨੂੰ ਮੰਨਦੇ ਹੋਏ ਉਸ ਦਿਨ ਹੀ ਅਨਾਉਂਸ ਕਰਤਾ ਸੀਗਾ ਕਿ ਜਿਹੜੇ ਜ਼ਖਮੀ ਪਰਿਵਾਰ ਨੇ, ਜ਼ਖਮੀ ਜੀ ਨੇ, ਉਹਨਾਂ ਦੇ ਵਾਸਤੇ ਪੰਜਾਹ ਹਜ਼ਾਰ ਦੀ ਜਿਹੜੀ ਮਦਦ ਹੈ ਹਰ ਜੀ ਨੂੰ ਜਿਹੜੀ ਦਿੱਤੀ ਜਾਊਗੀ ਔਰ ਦੋ ਲੱਖ ਰੁਪਈਆ ਜਿਨ੍ਹਾਂ ਦੀ ਡੈਥ ਹੋਈ ਹੈ ਉਹਨਾਂ ਦੇ ਪਰਿਵਾਰਾਂ ਨੂੰ ਜਿਹੜੀ ਦਿੱਤੀ ਜਾਊਗੀ। ਔਰ ਅੱਜ ਤਕਰੀਬਨ ਸਤਾਈ ਜਿਹੜੇ ਇੰਜਰਡ ਨੇ ਉਹਦੇ ਬੱਸ ਦੇ ਵਿੱਚ ਸੀਗੇ, ਉਹਨਾਂ ਦੇ ਵਿੱਚੋਂ ਕਈ ਲੋਕ ਜਿਹੜੇ ਅੱਜ ਆ ਕੇ ਪੰਜਾਹ ਹਜ਼ਾਰ ਦਾ ਜਿਹੜਾ ਆਪਣਾ ਚੈੱਕ ਆ ਉਹ ਲੈ ਕੇ ਗਏ ਨੇ, ਜਿੱਥੇ ਮੈਂ ਇਹਨਾਂ ਪਰਿਵਾਰਾਂ ਦੀ ਤੰਦਰੁਸਤੀ ਵਾਸਤੇ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਇਹ ਪਰਿਵਾਰ ਜਿਹੜੇ ਜਲਦੀ ਤੰਦਰੁਸਤ ਹੋਣ, ਆਪਣੇ ਪਰਿਵਾਰ ਦੇ ਵਿੱਚ ਜਲਦੀ ਸਿਹਤਯਾਬ ਹੋ ਕੇ ਪਰਿਵਾਰਾਂ ਦੇ ਵਿੱਚ ਜਾਣ। ਉੱਥੇ ਇਹ ਮੁੱਖ ਮੰਤਰੀ ਸਾਹਿਬ ਦਾ ਇਹਨਾਂ ਵੱਲੋਂ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਇਹਨਾਂ ਦੀ ਜਿਹੜੀ ਮਾਲੀ ਮਦਦ ਹੈ ਉਹ ਕੀਤੀ।
ਪਹਿਲੀ ਵਾਰ ਸਰਕਾਰ ਨੇ ਮਦਦ ਕੀਤੀ ਜ਼ਖਮੀਆਂ ਦੀ, ਕੀ ਕਹਿਣਾ ਚਾਹੋਗੇ?
ਇਹ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਜੀ ਆਪਣੇ, ਇਹਨਾਂ ਨੂੰ ਪਤਾ ਹੈ ਕਿ ਜਿਹੜੇ ਬੱਸ ਦੇ ਵਿੱਚ ਆ ਉਹ 'ਚ ਕੋਈ ਤਗੜਾ ਬੰਦਾ ਨਹੀਂ ਜਾਂਦਾ, ਉਹਦੇ 'ਚ ਆਮ ਲੋਕ ਜਿਹੜੇ ਬੱਸਾਂ ਦੇ ਵਿੱਚ ਸਫ਼ਰ ਕਰਦੇ ਆ। ਔਰ ਇਹ ਜਦੋਂ ਇਹੋ ਜਿਹੀ ਦੁਰਘਟਨਾ ਵਾਪਰਦੀ ਆ ਤੇ ਲੋਕਾਂ ਦੀ ਜੇਬ ਦੇ ਵਿੱਚ ਕਈ ਵਾਰ ਪੈਸੇ ਨਹੀਂ ਹੁੰਦੇ ਕਿ ਆਪਾਂ ਪੈਸੇ ਖਰਚ ਲਈਏ ਤਾਂ ਇਲਾਜ ਕਰਵਾ ਲਈਏ। ਸੋ ਮੁੱਖ ਮੰਤਰੀ ਸਾਹਿਬ ਆਮ ਲੋਕਾਂ ਦਾ ਜਿਹੜਾ ਦਰਦ ਹੈ ਉਹ ਸਮਝਦੇ ਆ। ਉਸ ਦਰਦ ਨੂੰ ਸਮਝਦੇ ਹੋਏ ਉਹਨਾਂ ਨੇ ਜਿਹੜੀ ਇਹ ਮਦਦ ਆ ਉਹ ਕੀਤੀ ਹੈ ਔਰ ਮੈਂ ਉਹਨਾਂ ਦਾ ਆਪਣੇ ਵੱਲੋਂ ਬਹੁਤ ਧੰਨਵਾਦ ਕਰਦਾ। ਸਾਡੇ ਨਾਲ ਸਾਡੇ ਨਾਇਬ ਤਹਿਸੀਲਦਾਰ ਸਾਹਿਬ ਰਕੇਸ਼ ਜੀ ਔਰ ਸਾਡੀ ਆਮ ਆਦਮੀ ਪਾਰਟੀ ਦੀ ਅ, ਸਾਡੀ ਦਸੂਹਾ ਬਲਾਕ ਦੀ ਜਿਹੜੇ ਬਾਰਾਂ ਪਿੰਡਾਂ ਦੀ ਟੀਮ ਆ, ਉਹ ਸਾਰੀ ਟੀਮ ਇੱਥੇ ਹਾਜ਼ਰ ਹੈ। ਇਹਨਾਂ ਦਾ ਵੀ ਮੈਂ ਧੰਨਵਾਦ ਕਰਦਾ।
ਸਰ, ਅੱਜ ਪੰਜਾਬ ਸਰਕਾਰ ਵੱਲੋਂ ਜ਼ਖਮੀ ਹੋਏ ਤੇ ਬੀਤੇ ਦਿਨ ਦੱਸਦੀ ਵੀ ਜੋ ਦਸੂਹੇ ਵਿੱਚ ਸੜਕ ਹਾਦਸਾ ਵਾਪਰਿਆ ਸੀ, ਸਵਾਰੀਆਂ ਜ਼ਖਮੀ ਹੋਈਆਂ ਸੀ, ਉਹਨਾਂ ਨੂੰ ਅੱਜ ਪੰਜਾਹ ਪੰਜਾਹ ਹਜ਼ਾਰ ਦਿੱਤਾ ਗਿਆ, ਕੀ ਕਹਿਣਾ ਚਾਹੋਗੇ?
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪਿਛਲੇ ਕੁਝ ਦਿਨਾਂ ਤੋਂ ਜਿਹੜਾ ਐਕਸੀਡੈਂਟ ਹੋਇਆ ਸੀਗਾ ਦਸੂਹਾ ਤੋਂ ਹਾਜੀਪੁਰ ਰੋਡ ਤੇ, ਉਸ ਬੱਸ ਵਿੱਚ ਜਿਹੜੇ ਵੀ ਅ, ਵਿਅਕਤੀ ਗੰਭੀਰ ਜ਼ਖਮੀ ਹੋਏ ਸੀਗੇ, ਉਹਨਾਂ ਵਾਸਤੇ ਇੱਕ ਤਾਂ ਪੰਜਾਬ ਸਰਕਾਰ ਨੇ ਇਲਾਜ ਫ੍ਰੀ ਕਰਵਾਇਆ ਤੇ ਅੱਜ ਸਾਡੇ ਮਾਨਯੋਗ ਐਮਐਲਏ ਸਾਹਿਬ ਨੇ ਉਹਨਾਂ ਨੂੰ ਪੰਜਾਹ ਪੰਜਾਹ ਹਜ਼ਾਰ ਦਾ ਚੈੱਕ ਜਿਹੜਾ ਉਹ ਆਪਣੇ ਇਲਾਜ ਕਰਨ ਵਾਸਤੇ ਦਿੱਤਾ। ਇਹ ਮੈਂ ਤਾਂ ਕਹਿਣਾ ਚਾਹਾਂਗਾ, ਜਿਹੜੀ ਪਹਿਲੀ ਸਰਕਾਰ ਹੈ ਜਿਨ੍ਹਾਂ ਨੇ ਮਰੀਜ਼ਾਂ ਬਾਰੇ ਸੋਚਿਆ ਤੇ ਆਪਣਾ ਜਿਹੜਾ ਚੈੱਕ ਜਿਹੜਾ ਉਹ ਮਰੀਜ਼ਾਂ ਨੂੰ ਆਪਣੇ ਇਲਾਜ ਵਾਸਤੇ ਦਿੱਤਾ।
ਕਿਵੇਂ ਦੇਖਦੇ ਹੋ ਪੰਜਾਬ ਸਰਕਾਰ ਦੇ ਕੰਮਾਂ?
ਪੰਜਾਬ ਸਰਕਾਰ ਦੇ ਕੰਮ ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ। ਬਹੁਤ ਸਾਰੇ ਪਿੰਡਾਂ 'ਚ, ਸਾਡੇ ਦਸੂਹਾ ਕੌਂਸਟੀਚੁਐਂਸੀ 'ਚ ਪਲੇ ਗਰਾਊਂਡ ਜਿਹੜੇ ਆ ਉਹ ਬਣਾ ਚੁੱਕੇ ਆ। ਅਗਲੇ ਜਿਹੜੇ ਹੁਣ ਹਰੇਕ ਪਿੰਡ 'ਚ ਪਲੇ ਗਰਾਊਂਡ ਜਿਹੜਾ ਉਹ ਬਣਨਾ, ਅ, ਇੱਕ ਸਾਲ ਤੋਂ ਡੇਢ ਸਾਲ ਤੋਂ ਜਿਹੜਾ ਬਚਿਆ ਸਰਕਾਰ ਦਾ, ਉਹਦੇ ਵਿੱਚ ਕੰਮ ਕਰਕੇ ਸਰਕਾਰ ਦੁਬਾਰਾ ਰਿਪੀਟ ਹੋਊਗੀ।
ਕੀ ਨਾਮ ਭਾਈ ਆਪਣਾ?
ਮੇਰਾ ਨਾਮ ਰਤੀਸ਼ ਸ਼ਰਮਾ, ਪਿੰਡ ਸਵਾਰ।
ਭਾਜੀ ਜੋ ਹਾਂਜੀ, ਜਿਹੜਾ ਉਹ ਹਾਦਸਾ ਵਾਪਰਿਆ ਸੀ, ਤੁਸੀਂ ਬੱਸ ਵਿੱਚ ਮੌਜੂਦ ਸੀਗੇ ਔਰ ਕੀ ਮਦਦ ਕੀਤੀ ਸਰਕਾਰ ਵੱਲੋਂ?
ਜੀ, ਮੌਜੂਦ ਸੀ ਮੈਂ। ਸਰ, ਮਦਦ ਇੱਦਾਂ ਕੀਤੀ, ਇਲਾਜ ਫ੍ਰੀ ਹੋਇਆ ਔਰ ਅੱਜ ਪੰਜਾਬ ਸਰਕਾਰ ਨੇ ਪੰਜਾਹ ਹਜ਼ਾਰ ਰੁਪਏ ਦਾ ਚੈੱਕ ਮਾਲੀ ਮਦਦ ਕੀਤੀ ਹੈ, ਜਿਹੜਾ ਕਿ ਬਹੁਤ ਬਹੁਤ ਧੰਨਵਾਦ ਹੈ ਆਮ ਆਦਮੀ ਪਾਰਟੀ ਦਾ, ਐ- ਸਾਡੇ ਐਮਐਲਏ ਸਾਹਿਬ ਦਾ, ਸਾਡੇ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਤੇ ਪੰਜਾਬ ਸਰਕਾਰ ਦਾ। ਮੈਂ ਤਹਿ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਇਹਨਾਂ ਨੇ ਜਿਹੜੀ ਮਦਦ ਕੀਤੀ ਹੈ, ਉਹਦੇ ਨਾਲ ਥੋ- ਸਾਡਾ ਥੋੜਾ ਠੀਕ ਹੋ ਜਾਏਗਾ, ਇਲਾਜ 'ਚ ਵੀ ਮਦਦ ਮਿਲੇਗੀ। ਧੰਨਵਾਦ ਜੀ।
ਲੱਗਦਾ ਨਹੀਂ ਪਹਿਲੇ ਵੀ ਹਾਦਸੇ ਵਾਪਰਦੇ ਨੇ, ਇਲਾਜ ਹੁੰਦਾ ਸੀ, ਪਰ ਇਸ ਹੁਣ ਇਲਾਜ ਦੇ ਨਾਲ ਅ, ਪੈਸੇ ਦਿੱਤੇ ਜਾ ਰਹੇ।
ਪੈਸੇ ਵੀ ਮਿਲ- ਪੈਸੇ ਵੀ ਦਿੱਤੇ ਜਾ ਰਹੇ ਆ। ਬਹੁਤ ਜ਼ਿਆਦਾ ਧੰਨਵਾਦ ਆਮ ਆਦਮੀ ਪਾਰਟੀ, ਪੰਜਾਬ ਸਰਕਾਰ, ਚੀਫ ਮੁੱਖ ਮੰਤਰੀ ਸਾਹਿਬ ਦਾ, ਐਮਐਲਏ ਸਾਹਿਬ ਦਾ, ਪ੍ਰਸ਼ਾਸਨਿਕ ਅਧਿਕਾਰੀਆਂ ਦਾ ਬਹੁਤ ਬਹੁਤ ਤਹਿ ਦਿਲੋਂ। ਮੇਰੇ ਵੱਲੋਂ ਤਾਂ ਹੈ ਹੀ ਹੈ, ਮੇਰੇ ਪਰਿਵਾਰ ਵੱਲੋਂ, ਜਿਹੜੇ ਪਰਿਵਾਰ ਇਸ ਹਾਦਸੇ 'ਚ ਜ਼ਖਮੀ ਹੋਏ ਹੈ, ਉਹਨਾਂ ਵੱਲੋਂ ਵੀ ਬਹੁਤ ਬਹੁਤ ਧੰਨਵਾਦ।